ਖੁਦਾਵੰਦ ਖੁਦਾ ਪ੍ਰਭੂ ਜੀ, ਕਿਉਂਕਿ mahima ਦੇ ਯੋਗ ਤੂੰ ਹੈ ਮੇਰੇ ਪਰਮੇਸ਼ਵਰ ਪ੍ਰਭੂ ਜੀ। ਔਰ ਜੋ ਮੇਰੇ ਪਿਤਾ ਪਰਮੇਸ਼ਵਰ ਮੇਰੇ ਲਫ਼ਜ਼ ਹੋਣ ਮੇਰੇ ਖੁਦਾਵੰਦ ਖੁਦਾ, ਉਹ ਤੇਰੇ ਹੋਣ ਮੇਰੇ ਪਿਤਾ ਪਰਮੇਸ਼ਵਰ, ਮੇਰੀ ਮਦਦ ਸਹਾਇਤਾ ਕਰਨਾ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ। ਔਰ ਜੋ ਵੀ ਅੱਜ ਅਸੀਂ ਬਚਨ ਚੋਂ ਸਿੱਖੀਏ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਅਸੀਂ ਸਭ ਉਹਦੇ ਵਿੱਚ ਕੰਮ ਕਰਨ ਵਾਲੇ ਬਣੀਏ ਮੇਰੇ ਪਿਤਾ ਪਰਮੇਸ਼ਵਰ। ਤੇਰਾ ਧੰਨਵਾਦ, ਤੇਰਾ ਸ਼ੁਕਰ ਹੈ ਮੇਰੇ ਖੁਦਾਵੰਦ ਖੁਦਾ। ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ। ਔਰ ਮੇਰੇ ਖੁਦਾਵੰਦ ਖੁਦਾ, ਇਸ ਦੁਆ ਨੂੰ ਤੁਹਾਡੇ ਪਿਆਰੇ ਪੁੱਤਰ ਯਿਸੂ Masih ਨਾਮ ਵਿੱਚ ਮੰਗ ਪਾਈ ਹੈ।
ਆਮੀਨ।
ਆਮੀਨ, ਆਮੀਨ, ਆਮੀਨ। ਔਰ ਜਿਸ ਤਰ੍ਹਾਂ ਮੇਰੇ ਟੌਪਿਕ ਦਾ ਨਾਮ ਸੀਗਾ ਕਿ ਅਸੀਂ ਪਰਮੇਸ਼ਰ ਦੇ ਵਿੱਚ ਕਿਸ ਤਰ੍ਹਾਂ ਖੁਸ਼ ਰਹਿ ਸਕਦੇ ਹਾਂ। ਤੁਹਾਨੂੰ ਕਿਸੇ ਨੂੰ ਪਤਾ ਕਿ ਅਸੀਂ ਕਿੱਦਾਂ ਖੁਸ਼ ਰਹਿ ਸਕਦੇ ਹਾਂ? ਕਿੱਦਾਂ ਖੁਸ਼ ਰਹਿ ਸਕਦੇ ਹਾਂ ਆਪਾਂ? ਕਿਸੇ ਨੂੰ ਨਹੀਂ ਪਤਾ ਆਪਾਂ ਕਿੱਦਾਂ ਖੁਸ਼ ਰਹਿ ਸਕਦੇ ਹਾਂ। ਅਸੀਂ ਪਰਮੇਸ਼ਰ ਦੇ ਵਿੱਚ ਖੁਸ਼ ਰਹਿ ਸਕਦੇ ਹਾਂ ਕਿ ਜਦੋਂ ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਔਰ ਬੋਝ ਨਹੀਂ ਹੁੰਦਾ, ਤੇ ਉਦੋਂ ਆਪਾਂ ਕੀ ਹੁੰਦੇ ਆ? ਆਪਾਂ ਖੁਸ਼ ਹੁੰਦੇ ਆ, ਆਜ਼ਾਦ ਹੁੰਦੇ ਆ। ਕਿ ਆਪਾਂ ਨੂੰ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਕੀ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਆ, ਕੋਈ ਵੀ ਬੋਝ ਨਹੀਂ ਆ, ਤਾਂ ਆਪਾਂ ਆਪਣੇ ਆਪ ਨੂੰ ਕੀ ਕਰਦੇ ਆ? ਰਿਲੈਕਸ ਫੀਲ ਕਰਦੇ ਆ ਤੇ ਖੁਸ਼ ਫੀਲ ਕਰਦੇ ਆ ਕਿ ਹਾਂ, ਅੱਜ ਮੈਂ ਆਨੰਦਿਤ ਹਾਂ। ਤੇ ਆਪਾਂ ਕਹਿੰਦੇ ਹਾਂ ਕਿ ਅੱਜ ਆਪਾਂ ਖੁਸ਼ ਹਾਂ ਕਿ ਆਪਾਂ ਪਰਮੇਸ਼ਰ ਦੇ ਘਰ ਵਿੱਚ ਹਾਂ ਤੇ ਪਰਮੇਸ਼ਰ ਸਾਡੇ ਨਾਲ ਆ। ਹਾਲੇਲੂਇਆ। ਤੇ ਆਪਾਂ ਆਪਣੀਆਂ ਚਿੰਤਾ ਨੂੰ ਕਦੋਂ ਛੱਡਦੇ ਹਾਂ? ਜਦੋਂ ਆਪਾਂ ਪਰਮੇਸ਼ਰ ਦੇ ਵਚਨ ਨੂੰ ਰੀਡ ਕਰਦੇ ਹਾਂ, ਉਦੋਂ ਆਪਣੀਆਂ ਕੀ ਹੋ ਜਾਂਦੀਆਂ? ਸਾਰੀਆਂ ਚਿੰਤਾ, ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ। ਤੇ ਉਹ ਤਸੱਲੀ ਕੋਈ ਨਹੀਂ ਦੇ ਸਕਦਾ ਜੋ ਸਾਨੂੰ ਪਰਮੇਸ਼ਰ ਦਾ ਵਚਨ ਦਿੰਦਾ ਹੈ। ਹਾਲੇਲੂਇਆ। ਤੇ ਪਿਛਲੇ ਟਾਈਮ ਬ੍ਰਦਰ ਨੇ ਵਚਨ ਨੂੰ ਪੜ੍ਹਿਆ ਸੀਗਾ, ਅਸੀਂ ਪਰਮੇਸ਼ਰ ਦੀ ਹੈਕਲ ਆ ਤੇ ਉਹਨੂੰ ਕਿੱਦਾਂ ਸਾਫ਼ ਰੱਖ ਸਕਦੇ ਹਾਂ। ਹਾਲੇਲੂਇਆ। ਤੇ ਇਹ ਵੀ ਆਪਣਾ ਇੱਕ ਕੰਮ ਆ ਕਿ ਆਪਾਂ ਪਰਮੇਸ਼ਰ ਦੇ ਵਿੱਚ ਖੁਸ਼ ਰਹਿਣਾ ਹੈ। ਹਾਲੇਲੂਇਆ। ਤੇ ਪਰਮੇਸ਼ਰ ਸਾਨੂੰ ਕੀ ਕਰਦੇ ਆ? ਹਮੇਸ਼ਾ ਖੁਸ਼ ਹੀ ਦੇਖਣਾ ਚਾਹੁੰਦੇ ਆ। ਆਮੀਨ। ਤਾਂ ਮੰਨ ਲਓ ਕਿ ਮੈਂ ਕਿੱਦਾਂ ਖੁਸ਼ ਰਹਿੰਦੀ ਆ? ਮੈਂ ਮੰਨ ਲਓ ਕਿ ਮੈਂ ਬਹੁਤ ਜ਼ਿਆਦਾ ਮਹਿੰਗੇ ਕੱਪੜੇ ਪਾ ਲਏ, ਕਿ ਮੈਂ ਉਹਦੇ ਵਿੱਚ ਖੁਸ਼ ਹੋ ਸਕਦੀ ਹਾਂ? ਨਹੀਂ, ਉਹ ਥੋੜੇ ਟਾਈਮ ਦੀ ਖੁਸ਼ੀ ਹੋਊਗੀ ਕਿ ਕੱਪੜੇ ਲੈ ਲਏ, ਮਹਿੰਗੇ ਆ ਸਸਤੇ ਆ, ਖੁਸ਼ ਆ, ਚਲੋ ਜੀ ਠੀਕ ਆ, ਥੋੜੇ ਟਾਈਮ ਲਈ। ਜਾਂ ਕੋਈ ਮੂਵੀ ਦੇਖ ਲਈ, ਹਾਸਿਆਂ ਵਾਲੀ ਸੀਗੀ, ਉਹ ਸਿਰਫ 1-2 ਮਿੰਟ ਦੀ ਖੁਸ਼ੀ ਆ। ਜਾਂ ਮੰਨ ਲਓ ਕਿ ਮੂਵੀ ਆ, 1-2 ਘੰਟਿਆਂ ਦੀ ਖੁਸ਼ੀ ਆ। ਪਰ ਸਾਡਾ ਜੋ ਵਚਨ ਆ ਉਹ ਕੀ ਆ? ਹਮੇਸ਼ਾ ਦਾ ਹਮੇਸ਼ਾ ਵਿੱਚ ਆਪਾਂ ਉਹਦੇ ਵਿੱਚ ਖੁਸ਼ ਰਹਿ ਸਕਦੇ ਆ, ਆਨੰਦ ਰਹਿ ਸਕਦੇ ਆ। ਪਰ ਕੀ ਆ, ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਾਂ ਆਨੰਦਿਤ ਕਿੱਦਾਂ ਰਹਿਣਾ ਹੈ। ਤੇ ਆਪਾਂ ਇੱਕ ਕਾਮਨ ਜਿਹੀ ਵਰਸ ਆ, ਆਪਾਂ ਸਾਰੇ ਉਹਨੂੰ ਪੜ੍ਹਦੇ ਹਾਂ, ਸਾਰੇ ਪੜ੍ਹਦੇ ਹਾਂ। ਹੇ ਬੋਝ ਦੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਇਹ ਮੱਤੀ 11 ਦੀ 28 ਦੇ ਵਿੱਚ ਹੈ। ਹਾਲੇਲੂਇਆ। ਤੇ ਆਪਾਂ ਮੰਨਦੇ ਹਾਂ ਕਿ ਇਹ ਆਪਾਂ ਵਰਸ ਸਾਰੇ ਪੜ੍ਹਦੇ ਹਾਂ, ਪ੍ਰਾਰਥਨਾ ਵੀ ਕਰਦੇ ਆ, ਜਦੋਂ ਪ੍ਰਾਰਥਨਾ ਕਰਦੇ ਆ ਕਿ ਪਰਮੇਸ਼ਰ ਤੇਰਾ ਵਚਨ ਕਹਿੰਦਾ ਆ ਕਿ ਬੋਝ ਦੇ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਸਾਰੇ ਵਚਨ ਨੂੰ ਪੜ੍ਹਿਆ ਨਾ, ਸਾਰਿਆਂ ਨੇ ਪੜ੍ਹਿਆ ਨਾ? ਤੇ ਪਰ ਅਮਲ ਕੌਣ ਕੌਣ ਕਰਦਾ ਹੈ? ਜਦੋਂ ਸਾਨੂੰ ਕੋਈ ਮੁਸੀਬਤ ਆਉਂਦੀ ਆ, ਕਿਉਂਕਿ ਵਚਨ ਕਦੇ ਝੂਠ ਨਹੀਂ ਬੋਲਦਾ, ਇਹ ਸੱਚਾਈ ਆ, ਜੀਵਨ ਦੀ ਸੱਚਾਈ ਆ। ਤੇ ਜਦੋਂ ਸਾਡੇ ਤੇ ਪਰੇਸ਼ਾਨੀ ਆਉਂਦੀ ਆ ਤਾਂ ਆਪਣਾ ਫਰਜ਼ ਕੀ ਬਣਦਾ ਆ ਕਿ ਇਹ ਵਚਨ ਨੂੰ ਅਸੀਂ ਯਾਦ ਰੱਖੀਏ ਕਿ ਪਰਮੇਸ਼ਰ ਨੇ ਸਾਡੇ ਨਾਲ ਕੀ ਵਾਅਦਾ ਕੀਤਾ ਆ। ਪਰਮੇਸ਼ਰ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਜਿਹੜੇ ਸਾਡੇ ਬੋਝ ਆ, ਜੇ ਅਸੀਂ ਕਿਸੇ ਵੀ ਪਰੇਸ਼ਾਨੀ ਚ ਆ, ਦੁੱਖ ਚ ਆ, ਤਕਲੀਫ ਚ ਆ, ਉਹ ਸਾਰੇ ਛੱਡ ਦੇਈਏ। ਹਾਲੇਲੂਇਆ। ਤੇ ਪਰਮੇਸ਼ਰ ਦੇ ਕੋਲ ਆ ਜਾਈਏ। ਤੇ ਫਿਰ ਆਪਾਂ ਕਈ ਵਾਰੀ ਆਪਾਂ ਚਿੰਤਾ ਹੀ ਕਰਦੇ ਰਹਿੰਦੇ ਹਾਂ ਕਿ ਨਹੀਂ, ਇਹ ਨਹੀਂ ਹੋਣਾ, ਇਹ ਨਹੀਂ ਹੋ ਸਕਦਾ, ਕਿ ਪਰਮੇਸ਼ਰ ਨੇ ਸਾਨੂੰ ਇਹ ਕਿਹਾ ਹੀ ਨਹੀਂ। ਇਹ ਚਲੋ ਆਪਾਂ ਮੰਨ ਲਓ ਕਿ ਇਹ ਵਚਨ ਨੂੰ ਤਾਂ ਪੜ੍ਹਦੇ ਹਾਂ, ਇੱਥੇ ਅਸੀਂ ਵਿਸ਼ਵਾਸ ਵੀ ਕੀਤਾ ਜੀ ਹੋ ਸਕਦਾ ਆ। ਚਲੋ ਫਿਰ ਜੇ ਇੱਕ ਮਿੰਟ ਵਿੱਚ ਆਪਣਾ ਕੀ ਹੋ ਜਾਂਦਾ ਆ, ਆਪਾਂ ਬਿਮਾਰ ਹੋ ਗਏ। ਜਦੋਂ ਆਪਾਂ ਬਿਮਾਰ ਹੋ ਗਏ ਤੇ ਫਿਰ ਆਪਾਂ ਕੀ ਕਹਿੰਦੇ ਆ ਕਿ ਮੇਰੀ ਬਿਮਾਰੀ ਵੱਡੀ ਆ, ਜਾਂ ਮੇਰੇ ਪਰਿਵਾਰ ਤੇ ਦੁੱਖ ਆ ਉਹ ਵੱਡਾ ਆ। ਨਹੀਂ, ਉਸ ਟਾਈਮ ਕੀ ਆ, ਇਹ ਵਚਨ ਵੱਡਾ ਆ। ਤੇ ਆਪਾਂ ਆਪਣੀ ਜ਼ਿੰਦਗੀ 'ਚ ਇਹ ਵਚਨ ਨੂੰ ਡਿਕਲੇਅਰ ਕਰੀਏ ਕਿ ਪਰਮੇਸ਼ਰ ਤੂੰ ਕਿਆ ਵਾਅਦਾ ਕੀਤਾ ਮੇਰੇ ਨਾਲ, ਮੇਰੇ ਜਿਹੜੇ ਸਾਰੇ ਬੋਝ ਆ, ਸਾਰੀਆਂ ਟੈਨਸ਼ਨਾਂ ਆ, ਉਹ ਤੂੰ ਲੈ ਲੈਣੀਆਂ। ਹਾਲੇਲੂਇਆ। ਤੇ ਆਪਾਂ ਦੇਖਦੇ ਹਾਂ ਕਿ ਮੇਰੇ ਕੋਲੇ ਦੋ ਸ਼ੀਸ਼ੀਆਂ ਆ ਮੈਡੀਸਨ, ਮਤਲਬ ਮੰਨ ਲਓ ਤਾਂ ਇਹ ਸਿਰਫ ਮੈਂ ਆਪਣੇ ਆਪ ਹੀ ਬਣਾਈਆਂ ਆ, ਤਾਂ ਇਹ ਮੈਡੀਸਨ ਆ। ਇੱਕ ਆਪਾਂ ਸਿਰਫ ਇੱਕ ਦੇ ਵਿੱਚ ਜ਼ਹਿਰ ਆ ਤੇ ਇੱਕ ਦੇ ਵਿੱਚ ਕੀ ਆ, ਚੰਗੇ ਕਰਨ ਦੀ ਦਵਾਈ। ਤੇ ਆਪਾਂ ਦੋਨਾਂ ਵਿੱਚੋਂ ਕਿਹੜੀ ਲੈਣਾ ਪਸੰਦ ਕਰਾਂਗੇ? ਚੰਗੇ ਹੋਣ ਲਈ ਆਪਾਂ ਚੰਗੀ ਦਵਾਈ ਲੈਣਾ ਪਸੰਦ ਕਰਾਂਗੇ, ਨਾ ਕਿ ਆਪਾਂ ਕਵਾਂਗੇ ਜੀ ਮੈਂ ਜ਼ਹਿਰ ਪੀ ਲੂੰਗਾ। ਕੋਈ ਕਹੂਗਾ ਕਿ ਮੈਂ ਜ਼ਹਿਰ ਪੀ ਲੂੰਗਾ? ਨਹੀਂ। ਤੇ ਫਿਰ ਚੰਗਿਆਈ ਸਾਨੂੰ ਕੌਣ ਦਿੰਦਾ ਹੈ? ਪਰਮੇਸ਼ਰ ਦਾ ਵਚਨ। ਤਾਂ ਸਾਨੂੰ ਜ਼ਰੂਰਤ ਆ ਕਿ ਅਸੀਂ ਇਹ ਵਚਨ ਨੂੰ ਹਮੇਸ਼ਾ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ। ਹਾਲੇਲੂਇਆ। ਤੇ ਜਦੋਂ ਵੀ ਸਾਡੇ ਤੇ ਬੋਝ ਆਵੇ, ਕੋਈ ਵੀ ਤਕਲੀਫ ਆਵੇ, ਉਹਨੂੰ ਕੀ ਕਰਨਾ ਆ? ਪਰਮੇਸ਼ਰ ਦੇ ਵਚਨ ਨਾਲ ਡਿਕਲੇਅਰ ਕਰਨਾ ਕਿ ਪਰਮੇਸ਼ਰ ਤੂੰ ਮੇਰੇ ਨਾਲ ਵਾਅਦਾ ਕੀਤਾ ਹੈ, ਤੂੰ ਮੈਨੂੰ ਕਦੇ ਵੀ ਇਕੱਲਾ ਨਹੀਂ ਛੱਡੇਗਾ, ਕਿਉਂਕਿ ਪਰਮੇਸ਼ਰ ਸਾਨੂੰ ਕਦੇ ਵੀ ਇਕੱਲਾ ਨਹੀਂ ਛੱਡਦੇ। ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਤੇਰੀ ਮਾਂ ਤੈਨੂੰ ਛੱਡ ਦੇਗੀ, ਪਰ ਮੈਂ ਤੈਨੂੰ ਕਦੇ ਵੀ ਛੱਡਾਂਗਾ ਨਹੀਂ। ਤੇ ਪਰਮੇਸ਼ਰ ਫਿਰ ਸਾਨੂੰ ਕਿਉਂ ਉਸ ਟਾਈਮ ਠੀਕ ਆ, ਬਿਮਾਰੀ ਆ, ਤਕਲੀਫ ਆ, ਪਰ ਪਰਮੇਸ਼ਰ ਸਾਡੇ ਨਾਲ ਆ। ਸਾਡੇ ਸਾਰੇ ਬੋਝ, ਸਾਰੀਆਂ ਤਕਲੀਫਾਂ ਕਿਹਨੇ ਲੈ ਲਈਆਂ? ਪਰਮੇਸ਼ਰ ਨੇ ਲੈ ਲਈਆਂ। ਹਾਲੇਲੂਇਆ। ਤੇ ਆਪਾਂ ਕਹਿੰਦੇ ਹਾਂ ਕਿ ਆਪਾਂ ਬੱਚਿਆਂ ਨੂੰ ਵੀ ਕਈ ਵਾਰੀ ਡਾਂਟ ਦਿੰਦੇ ਹਾਂ ਕਿ ਤੁਸੀਂ ਇਹ ਚੀਜ਼ ਨਹੀਂ ਕਰਨੀ, ਤਾਂ ਆਪਾਂ ਆਪਣੇ ਪਰਮੇਸ਼ਰ ਨੇ ਦੱਸਿਆ ਕਿ ਤੁਸੀਂ ਸਾਰੀਆਂ ਬੋਝ, ਸਾਰੀਆਂ ਟੈਨਸ਼ਨਾਂ ਮੈਨੂੰ ਦੇ ਦੇਣੀਆਂ ਆ। ਪਰ ਆਪਾਂ ਫਿਰ ਵੀ ਦੁਬਾਰਾ ਦੁਬਾਰਾ ਕਈ ਵਾਰੀ ਤਕਲੀਫ 'ਚ ਚਲੇ ਜਾਂਦੇ ਹਾਂ ਤੇ ਫਿਰ ਆਪਾਂ ਬਚਨ ਨੂੰ ਉੱਥੇ ਨਹੀਂ ਮੰਨਦੇ, ਤੇ ਫਿਰ ਆਪਾਂ ਬੱਚਿਆਂ ਤੋਂ ਵੀ ਬੱਚੇ ਹੋ ਗਏ ਕਿ ਸਾਨੂੰ ਸਮਝ ਹੀ ਨਹੀਂ ਆ। ਸਾਨੂੰ ਪਰਮੇਸ਼ਰ ਨੇ ਵਚਨ ਦਿੱਤਾ ਹੈ, ਅਸੀਂ ਆਪਣੀ ਜ਼ਿੰਦਗੀ 'ਚ ਉਹਨੂੰ ਲਾਗੂ ਕਰਨਾ ਹੈ। ਤਾਂ ਜ਼ਰੂਰਤ ਆ ਅਸੀਂ ਉਹ ਚੀਜ਼ ਨੂੰ ਲਾਗੂ ਕਰੀਏ ਆਪਣੇ ਤੇ। ਅਮਨ ਵਚਨ ਰੀਡ ਕਰਨਗੇ ਹੁਣ। ਆਪਾਂ ਫਿਲਿੱਪੀਆਂ ਉਹਦੀ 4 ਚੈਪਟਰ 6 ਤੇ 7 ਆਇਤ ਪੜਾਂਗੇ। ਹਾਲੇਲੂਇਆ। ਤੇ ਵਚਨ ਵਿੱਚ ਲਿਖਿਆ ਕਿ ਆਪਾਂ ਪਰਮੇਸ਼ਰ ਨੂੰ ਧੰਨਵਾਦ ਕਰਦੇ ਰਹੀਏ ਤੇ ਆਪਾਂ ਵਚਨ ਅੱਗੇ ਰੀਡ ਕਰਾਂਗੇ। ਤੇ ਸਾਨੂੰ ਜ਼ਰੂਰਤ ਆ ਕਿ ਅਸੀਂ ਪਰਮੇਸ਼ਰ ਦੇ ਹਰ ਇੱਕ ਹਾਲਾਤ ਵਿੱਚ, ਹਰ ਇੱਕ ਪਰੇਸ਼ਾਨੀ ਵਿੱਚ ਆਪਾਂ ਪਰਮੇਸ਼ਰ ਦਾ ਸ਼ੁਕਰ ਅਦਾ ਕਰਦੇ ਰਹੀਏ। ਤੇ
ਹੈਲੋ ਹੈਲੋ, ਤੇ ਆਪਾਂ ਦੇਖਾਂਗੇ ਫਿਲਿੱਪੀਆਂ 4 ਪਾਠ ਉਹਦਾ 6 ਤੇ 7 ਆਇਤ। ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾਵਾਂ ਅਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, Masih ਯਿਸੂ ਵਿੱਚ ਤੁਹਾਡੀਆਂ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗੀ।
ਹਾਲੇਲੂਇਆ। ਵਚਨ ਵਿੱਚ ਕੀ ਲਿਖਿਆ ਗਿਆ ਆ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਸਗੋਂ ਪਰਮੇਸ਼ਰ ਨੂੰ ਹਰ ਟਾਈਮ ਧੰਨਵਾਦ ਕਰਦੇ ਰਹੇ। ਧੰਨਵਾਦ। ਸਾਨੂੰ ਕਿਸੇ ਵੀ ਗੱਲ ਦੀ, ਮਤਲਬ ਕਿ ਕੋਈ ਵੀ ਪਰੇਸ਼ਾਨੀ, ਪਰਮੇਸ਼ਰ ਨੇ ਕਿਹਾ ਵੀ ਕੋਈ ਵੀ ਚੀਜ਼ ਦੀ ਪਰੇਸ਼ਾਨੀ ਨਾ ਆਵੇ, ਜਦ ਕਿ ਲਿਖਿਆ ਗਿਆ ਕਿਸੇ ਵੀ ਗੱਲ ਦੀ ਚਿੰਤਾ ਨਾ ਕਰ ਤੇ ਪਰਮੇਸ਼ਰ ਨੂੰ ਹਮੇਸ਼ਾ ਧੰਨਵਾਦ ਕਰਦਾ ਰਹੇ। ਕੋਈ ਵੀ ਆਪਾਂ ਕਹਦੇ ਕਿ ਆਪਾਂ ਬਿਮਾਰ ਆ, ਪਰਮੇਸ਼ਰ ਮੇਰੇ ਤੇ ਬਿਮਾਰੀ ਆ ਗਈ ਜਾਂ ਮੇਰੀ ਫੈਮਿਲੀ ਵਿੱਚ ਇਹ ਪ੍ਰੋਬਲਮ ਆ ਗਈ, ਤਾਂ ਮੈਂ ਕਿੱਦਾਂ ਧੰਨਵਾਦ ਕਰ ਸਕਦਾ ਤੇਰਾ? ਪਰ ਪਰਮੇਸ਼ਰ ਨੇ ਕੀ ਕਿਹਾ ਕਿ ਕਿਸੇ ਦੀ ਗੱਲ ਦੀ ਚਿੰਤਾ ਨਾ ਕਰ, ਤੇਰੀਆਂ ਅਰਦਾਸਾਂ ਧੰਨਵਾਦ ਦੇ ਸਹਿਤ ਪਰਮੇਸ਼ਰ ਦੇ ਅੱਗੇ ਜਾਣ ਤੇ ਪਰਮੇਸ਼ਰ ਸਾਨੂੰ ਉਹ ਹਾਲਾਤਾਂ ਚੋਂ ਕੱਢਣ ਦੀ ਤਾਕਤ ਰੱਖਦੇ ਆ। ਹਾਲੇਲੂਇਆ। ਤੇ ਫਿਰ ਸਾਡਾ ਭਰੋਸਾ ਕਿੱਥੇ ਹੋਣਾ ਚਾਹੀਦਾ? ਪਰਮੇਸ਼ਰ ਤੇ ਸਾਡਾ ਭਰੋਸਾ ਹੋਣਾ ਚਾਹੀਦਾ ਕਿ ਪਰਮੇਸ਼ਰ ਇਹ ਚੀਜ਼ਾਂ ਨੂੰ ਜਦੋਂ ਉਹਨੇ ਵਾਅਦਾ ਕੀਤਾ ਆ ਤਾਂ ਉਹ ਸਾਡੇ ਨਾਲ ਪੂਰਾ ਵੀ ਕਰੇਗਾ।
ਹਾਲੇਲੂਇਆ। ਤੇ ਆਪਾਂ ਕਈ ਵਾਰੀ ਸੋਚਦੇ ਹਾਂ, ਜਿੱਦਾਂ ਹੁਣ ਸਿਸਟਰ ਹਰਪ੍ਰੀਤ ਨੇ ਐਗਜ਼ਾਮਪਲ ਆਪਣੀ ਗਵਾਹੀ ਦਿੱਤੀ ਕਿ ਮੇਰੇ ਕੋਲੇ ਕੰਮ ਨਹੀਂ ਸੀਗਾ, ਤੇ ਉਹਨੇ ਕੀ ਕੀਤਾ? ਉਹਨੇ ਪਹਿਲ ਕਿਹਨੂੰ ਦਿੱਤੀ? ਪਰਮੇਸ਼ਰ ਨੂੰ ਦਿੱਤੀ। ਔਰ ਪਰਮੇਸ਼ਰ ਨੇ ਉਹਨੂੰ ਬਲੈਸ ਵੀ ਕੀਤਾ। ਈਵਨ ਕਿ ਜੇ ਉਹ ਮੰਨ ਲੈਂਦੀ ਕਿ ਮੈਂ ਮੀਟਿੰਗ 'ਚ ਆਉਣਾ ਨਹੀਂਗਾ, ਪਰਮੇਸ਼ਰ ਹੁਣ ਤਾਂ ਮੇਰਾ ਕੰਮ ਵੀ ਛੁੱਟ ਗਿਆ, ਔਰ ਬ੍ਰਦਰ ਦੇ ਉਸ ਟਾਈਮ ਸੱਟ ਵੀ ਲੱਗੀ ਸੀ ਕਾਫੀ ਉਹਨਾਂ ਦਾ ਹੱਥ ਤੇ, ਤੇ ਮਤਲਬ ਉਸ ਟਾਈਮ ਜੇ ਉਹ ਸੋਚ ਲੈਂਦੇ ਕਿ ਅਸੀਂ ਕੰਮ ਤੇ ਵੀ ਸਾਡੇ ਕੋਲ ਹੁਣ ਪਤਾ ਨਹੀਂ ਕਿੱਦਾਂ ਖਰਚਾ ਆ, ਆਪਾਂ ਪਰਦੇਸ ਦੇ ਵਿੱਚ ਆ, ਤੇ ਪਰ ਕੀ ਆ, ਪਰਮੇਸ਼ਰ ਨੇ ਉਹਨਾਂ ਨੂੰ ਬਲੈਸ ਕੀਤਾ। ਤੇ ਕਈ ਵਾਰੀ ਆਪਾਂ ਦੇਖ ਲੈਂਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਆਉਂਦੀ ਆ, ਪਰ ਆਪਾਂ ਪਿੱਛੇ ਹਟਣ ਤੋਂ ਇਲਾਵਾ ਉੱਥੇ ਸੋਚ ਲਓ ਕਿ ਅਸੀਂ ਅੱਗੇ ਜਾਣਾ ਆ, ਹੋਰ ਅੱਗੇ ਜਾਣਾ ਪਰਮੇਸ਼ਰ ਤੇਰੇ ਵਿੱਚ। ਜਦੋਂ ਉਹ ਪਰੇਸ਼ਾਨੀ ਆ ਗਈ, ਸ਼ਾਇਦ ਸਾਨੂੰ ਉਹ ਪਿੱਛੇ ਲਿਜਾਣ ਦੀ ਮਾਰੀ ਆਵੇ, ਨਹੀਂ, ਉਹ ਸਾਨੂੰ ਅੱਗੇ ਲੈ ਕੇ ਜਾਣਾ। ਸਾਡੀ ਹੋਣੀ ਚਾਹੀਦੀ ਹੈ ਪਹਿਲ ਕਿ ਅਸੀਂ ਪਰਮੇਸ਼ਰ ਤੇਰੇ ਵਿੱਚ ਅੱਗੇ ਜਾਣਾ ਆ ਔਰ ਤੈਨੂੰ ਹਰ ਇੱਕ ਚੀਜ਼ ਦਾ ਅਸੀਂ ਧੰਨਵਾਦ ਕਰਨਾ ਆ, ਜੋ ਵੀ ਸਾਡੇ ਹਾਲਾਤ ਆ, ਜੋ ਵੀ ਸਾਡੇ ਪਰੇਸ਼ਾਨੀਆਂ ਆ। ਜਦੋਂ ਆਪਾਂ ਪਰਮੇਸ਼ਰ ਨੂੰ ਹਰ ਇੱਕ ਹਾਲਾਤ ਵਿੱਚ ਧੰਨਵਾਦ ਕਰਦੇ ਆ ਔਰ ਉਹਨੂੰ ਆਪਣੇ ਆਪਣੇ ਅੰਦਰ ਲੈਂਦੇ ਆ ਨਾ, ਤਾਂ ਪਰਮੇਸ਼ਰ ਸੱਚਮੁੱਚ ਉਹ ਚੀਜ਼ ਨਾਲ ਸਾਨੂੰ ਬਲੈਸ ਕਰਦਾ ਹੈ। ਤੇ ਆਪਾਂ ਇਹ ਨਾ ਕਹੀਏ ਕਿ ਸਾਡਾ ਭਰੋਸਾ ਲੋਕਾਂ ਤੇ ਹੋਣਾ ਚਾਹੀਦਾ ਹੈ, ਭਰੋਸਾ ਪਰਮੇਸ਼ਰ ਦੇ ਉੱਤੇ ਕਰੋ। ਹਾਲੇਲੂਇਆ। ਮਾਂ-ਬਾਪ ਆਪਣੀ ਜਗ੍ਹਾ, ਭੈਣ ਭਰਾ ਆਪਣੀ ਜਗ੍ਹਾ, ਪਰ ਪਰਮੇਸ਼ਰ ਸਾਡਾ ਪਹਿਲੇ ਨੰਬਰ ਤੇ ਹੋਣਾ ਚਾਹੀਦਾ। ਇਵਨ ਕਿ ਸਾਡੇ ਬੱਚੇ, ਸਾਡੇ ਹਸਬੈਂਡ, ਕੋਈ ਵੀ ਆ, ਸਾਡਾ ਭਰੋਸਾ ਕਿਤੇ ਹੋਣਾ ਚਾਹੀਦਾ? ਪਰਮੇਸ਼ਰ ਤੇ ਹੋਣਾ ਚਾਹੀਦਾ ਆ। ਤੇ ਪਰਮੇਸ਼ਰ ਸਾਨੂੰ ਉਹ ਕੀ ਕਰਦਾ? ਸਕੂਨ ਦਿੰਦਾ ਆ, ਉਹ ਸ਼ਾਂਤੀ ਦਿੰਦਾ ਆ, ਜੋ ਆਪਾਂ ਕਦੇ ਉਮੀਦ ਵੀ ਨਹੀਂ ਕੀਤੀ ਹੁੰਦੀ। ਠੀਕ ਆ, ਸਾਡੇ ਰਿਸ਼ਤੇ ਆ, ਸਾਡਾ ਮਤਲਬ ਹਰ ਇੱਕ ਹਿੱਸਾ ਸਾਡੇ ਨਾਲ ਸਾਡੇ ਜੁੜਿਆ ਹੋਇਆ ਵਾ, ਪਰ ਜਦੋਂ ਅਸੀਂ ਭਰੋਸਾ ਪਰਮੇਸ਼ਰ ਤੇ ਕਰਦੇ ਆ ਔਰ ਪਰਮੇਸ਼ਰ ਨੂੰ ਧੰਨਵਾਦ ਦਿੰਦੇ ਆ ਨਾ, ਤਾਂ ਪਰਮੇਸ਼ਰ ਸਾਨੂੰ ਉਹ ਚੀਜ਼ਾਂ ਤੋਂ ਚੁੱਕਣ ਦੀ ਆਗਿਆ ਵੀ ਦੇ ਲੈ ਕੇ ਜਾਂਦਾ ਹੈ। ਹਾਲੇਲੂਇਆ। ਤੇ ਆਪਾਂ ਇਹ ਜ਼ਬੂਰ ਪੜਾਂਗੇ, ਜ਼ਬੂਰ 118 ਉਹਦੀ 8 ਤੇ 9 ਆਇਤ।
ਜ਼ਬੂਰ 118 ਉਹਦੀ 8 ਤੇ 9 ਆਇਤ। ਆਦਮੀ ਉੱਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ ਭਲਾ ਹੈ।
ਹਾਲੇਲੂਇਆ।
ਪਤਵੰਤਾਂ ਉੱਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ ਭਲਾ।
ਹਾਲੇਲੂਇਆ। ਤੇ ਇੱਥੇ ਵਚਨ ਵਿੱਚ ਵੀ ਕੀ ਲਿਖਿਆ ਗਿਆ ਕਿ ਯਹੋਵਾ ਤੇ ਭਰੋਸਾ ਕਰਨਾ ਭਲਾ ਹੈ। ਪਰਮੇਸ਼ਰ ਸਾਨੂੰ ਕਦੇ ਨਹੀਂ ਛੱਡਦੇ ਜਦੋਂ ਸਾਡਾ ਭਰੋਸਾ ਸਾਡਾ ਕਿਤੇ ਹੁੰਦਾ ਆ? ਪਰਮੇਸ਼ਰ ਤੇ ਹੁੰਦਾ ਆ। ਤੇ ਪਰਮੇਸ਼ਰ ਇੱਦਾਂ ਦੇ ਬਣ ਜਾਂਦੇ ਆ ਕਿ ਆਪਾਂ ਸੋਚਦੇ ਆ ਕਿ ਹੁਣ ਸਾਡੇ ਨਾਲ ਕੋਈ ਵੀ ਨਹੀਂ, ਪਰ ਉਸ ਟਾਈਮ ਕੌਣ ਹੁੰਦਾ? ਸਾਡਾ ਪਿਤਾ ਸਾਡੇ ਨਾਲ ਹੁੰਦਾ ਹੈ। ਹਾਲੇਲੂਇਆ। ਤੇ ਆਪਾਂ ਕਹਾਵਤਾਂ 12 ਉਹਦੀ 25 ਆਇਤ ਪੜਾਂਗੇ।
ਕਹਾਵਤਾਂ 12 ਤੇ ਉਹਦੀ 25 ਆਇਤ।
ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ।
ਹਾਲੇਲੂਇਆ। ਤੇ ਵਚਨ ਵਿੱਚ ਕੀ ਲਿਖਿਆ ਗਿਆ ਹੈ? ਕਹਾਵਤਾਂ ਦੀ 12 ਦੀ 25 ਵਿੱਚ, ਮਨੁੱਖ ਨੂੰ ਜੋ ਚਿੰਤਾ ਹੁੰਦੀ ਆ ਉਹਦਾ ਕੀ ਕਰ ਦਿੰਦੀ ਆ? ਉਹਨੂੰ ਝੁਕਾ ਦਿੰਦੀ ਆ। ਹਾਲੇਲੂਇਆ। ਤੇ ਪਰਮੇਸ਼ਰ ਚਾਹੁੰਦੇ ਆ ਕਿ ਆਪਾਂ ਝੁਕੀਏ? ਕਦੇ ਵੀ ਨਹੀਂ। ਮੈਂ ਹੁਣ ਇੱਥੇ ਆਪਣੀ ਗਵਾਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਮੇਰੀ ਪਰਸਨਲ ਗਵਾਹੀ ਆ, ਇਵਨ ਕਿ ਮੈਂ ਕਿਸੇ ਨੂੰ ਵੀ ਨਹੀਂ ਦੱਸੀ ਇਹ, ਔਰ ਥੋੜੇ ਮੇਰੇ ਜੋ ਮੇਰੇ ਫਰੈਂਡਸ ਆ ਕਲੋਜ਼, ਉਹਨਾਂ ਨੂੰ ਪਤਾ ਆ। ਜਦੋਂ ਮੈਂ ਇੱਥੇ ਆਈ ਸੀਗੀ ਤੇ ਮੇਰੇ ਬ੍ਰਦਰ ਆ, ਮੇਰੇ ਤੋਂ ਛੋਟੇ ਆ, ਔਰ ਅਸੀਂ ਦੋਨੋਂ ਹੀ ਭੈਣ ਭਰਾ ਆ। ਸਾਡੇ ਦੋਨਾਂ ਵਿੱਚ ਇੰਨਾ ਜ਼ਿਆਦਾ ਪਿਆਰ ਆ ਤੇ ਅਸੀਂ ਇੱਕ ਦੂਜੇ ਤੋਂ ਬਿਨਾਂ ਮਤਲਬ ਕਿ ਸਾਨੂੰ ਰਹਿਣਾ ਬਹੁਤ ਔਖਾ ਲੱਗਦਾ ਹੁੰਦਾ ਸੀਗਾ। ਤੇ ਉਹ ਬਹੁਤ ਮਤਲਬ ਇੱਕ ਅੱਛਾ ਬ੍ਰਦਰ ਆ, ਜੇ ਮੈਂ ਆਪਣੇ ਆਪਣੇ ਅਕੋਰਡਿੰਗ ਦੇਖਾਂ ਤੇ ਉਹ ਬਹੁਤ ਅੱਛਾ ਹੈ। ਉਹ ਮੇਰੀ ਜ਼ਰੂਰਤ ਨੂੰ, ਹਰ ਇੱਕ ਚੀਜ਼ ਨੂੰ ਮੈਨੂੰ ਜਾਣਦਾ ਆ ਕਿ ਮੈਨੂੰ ਕਿਸ ਟਾਈਮ ਕਿਸ ਚੀਜ਼ ਦੀ ਜ਼ਰੂਰਤ ਆ। ਔਰ ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਆਪਣੇ ਆਪ ਨੂੰ ਕਿ ਉਹ ਮੇਰਾ ਭਰਾ ਆ। ਤੇ ਕੁਛ ਟਾਈਮ ਜਦੋਂ ਐਂਜਲ ਨੇ ਹੋਣਾ ਸੀਗਾ ਤੇ ਮੰਮਾ ਮੇਰੇ ਇੱਥੇ ਆ ਗਏ ਸੀਗੇ। ਮੈਂ ਮੰਮੀ ਨੂੰ ਇੱਥੇ ਬੁਲਾ ਲਿਆ ਸੀਗਾ, ਮੰਮਾ ਵੀ ਮੇਰੇ ਕੋਲੇ ਆ ਜਾਓ ਥੋੜੇ ਟਾਈਮ ਲਈ, ਕਿਉਂਕਿ ਤੁਹਾਨੂੰ ਪਤਾ ਜਦੋਂ ਬੇਬੀ ਹੁੰਦਾ ਆ ਤਾਂ ਬਹੁਤ ਮਤਲਬ ਸਾਡੇ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਜਾਂ ਮਤਲਬ ਕਿ ਅਸੀਂ ਆਪਣੇ ਆਪ ਨੂੰ, ਮੈਂ ਮਤਲਬ ਮੈਨੂੰ ਲੱਗਿਆ ਕਿ ਮੈਂ ਆਪਣੀ ਮੰਮੀ ਨੂੰ ਇੱਥੇ ਬੁਲਾ ਲਵਾਂ, ਔਰ ਮੰਮਾ ਇੱਥੇ ਆ ਗਏ। ਔਰ ਉਹਦੀ ਸੰਗਤ ਜੋ ਸੀਗੀ, ਪਹਿਲਾਂ ਚਲੋ ਮੰਮੀ ਉੱਥੇ ਸੀਗੇ, ਪਰ ਉਹਦੀ ਸੰਗਤ ਬਦਲ ਗਈ ਔਰ ਉਹ ਮਤਲਬ ਇੱਦਾਂ ਦੇ ਲੋਕਾਂ ਨਾਲ ਬੈਠਣਾ ਉੱਠਣਾ ਉਹਨੇ ਸ਼ੁਰੂ ਕਰ ਦਿੱਤਾ ਜੋ ਸਹੀ ਨਹੀਂ ਸੀਗੇ। ਚਲੋ ਉਹ ਸਹੀ ਸੀਗੇ ਪਰ ਉਹ ਨਸ਼ੇ ਕਰਦੇ ਸੀਗੇ ਤੇ ਉਹਨਾਂ ਨੇ ਉਹਨੂੰ ਮਤਲਬ ਫੋਰਸ ਕਰਨਾ ਔਰ ਡਰੱਗਸ ਲੈਣ ਲੱਗ ਗਿਆ। ਔਰ ਮੈਨੂੰ ਇਸ ਗੱਲ ਦਾ ਕਿਸੇ ਦਾ ਵੀ ਪਤਾ ਨਹੀਂ ਸੀਗਾ ਵੀ ਉਹ ਇੱਦਾਂ ਕਰਨ ਲੱਗ ਗਿਆ ਆ। ਔਰ ਮੈਨੂੰ ਕਿਸੇ ਨੇ ਵੀ ਨਹੀਂ ਦੱਸਿਆ ਕਿ ਇਹ ਹਾਲਾਤ ਸਾਡੇ ਘਰ ਦੇ ਬਣ ਚੁੱਕੇ ਆ। ਔਰ ਉਹ ਮਤਲਬ ਮੈਂ ਉਹਦੇ ਅਕਾਊਂਟ 'ਚ ਲੱਖ ਰੁਪਈਆ ਪਾਇਆ ਸੀਗਾ ਤੇ ਉਹਨੂੰ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਕਿ ਉਹਨੇ ਲੱਖ ਰੁਪਈਆ ਕਦੋਂ ਕਢਵਾ ਲਿਆ। ਔਰ ਕਿਉਂਕਿ ਮੇਰੇ ਮੰਮੀ ਡੈਡੀ ਨੂੰ ਇੰਨਾ ਨਹੀਂ ਪਤਾ ਵੀ ਮਤਲਬ ਬੈਂਕ ਨੂੰ ਕਿੱਦਾਂ ਉਹਨੇ ਫੋਨ ਦੇ ਨਾਲ ATM ਵੀ ਮੰਮੀ ਨੂੰ ਫੜਾ ਦਿੱਤਾ ਔਰ ਜੋ ਕਾਪੀ ਸੀ ਸਾਰਾ ਕੁਝ ਮਤਲਬ ਮੰਮੀ ਨੂੰ ਫੜਾ ਦਿੱਤਾ ਸੀਗਾ ਤੇ ਉਹਨੇ ਆਪਣੇ ਫੋਨ ਦੇ ਨਾਲ ਟ੍ਰਾਂਸਫਰ ਕਰਨੀ ਸ਼ੁਰੂ ਕਰ ਦਿੱਤੀ। ਪਰ ਮੇਰੀ ਮੰਮੀ ਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ ਕਿ ਇੱਦਾਂ ਵੀ ਚਲੋ ਹੋ ਜਾਂਦਾ ਹੈ। ਔਰ ਮੰਮੀ ਨੇ ਮੇਰੇ ਨਾਲ ਗੱਲ ਵੀ ਨਹੀਂ ਕੀਤੀ। ਪਰ ਮੈਂ ਮੰਮੀ ਨੂੰ ਇੱਕ ਵਾਰੀ ਮੈਂ ਗੱਲ ਕੀਤੀ, ਮੈਂ ਕਿਹਾ ਮੰਮੀ ਵੀ ਜੋ ਮੈਂ ਉਹਦੇ ਅਕਾਊਂਟ 'ਚ ਪੈਸੇ ਪਵਾਏ ਸੀਗੇ ਤੇ ਉਹ ਕਿੱਥੇ ਆ, ਮਤਲਬ ਕਿੱਦਾਂ ਆ, ਹਨਾ। ਤੇ ਮੰਮੀ ਕਹਿੰਦੀ, ਮੰਮੀ ਰੋਣਾ ਸਟਾਰਟ ਕਰ ਦਿੱਤਾ ਮੰਮੀ ਨੇ। ਤੇ ਮੰਮੀ ਨੇ ਜਦੋਂ ਰੋਣਾ ਸਟਾਰਟ ਕੀਤਾ। ਮੈਂ ਕਿ ਮੰਮੀ ਮਤਲਬ ਕੀ ਹੋਇਆ, ਵੀ ਸਭ ਕੁਝ ਠੀਕ ਆ ਵੀ ਹੈ ਨਾ? ਤੇ ਮੰਮੀ ਕਹਿੰਦੀ ਨਹੀਂ ਵੀ ਠੀਕ ਆ ਸਾਰਾ ਕੁਝ। ਉਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਉਸ ਟਾਈਮ ਵੀ। ਮੰਮੀ ਨੇ ਚੁੱਪ ਕਰ ਲਈ, ਕਿਉਂਕਿ ਮੈਨੂੰ ਮੰਮੀ ਨੂੰ ਐਂ ਹੁੰਦਾ ਕਿ ਮੈਂ ਜ਼ਿਆਦਾ ਇੱਥੇ ਮਤਲਬ ਇੱਥੇ ਆ, ਦੂਰ ਆ ਉਹਨਾਂ ਤੋਂ, ਵੀ ਇਹਦੀ ਆਪਣੇ ਬ੍ਰਦਰ ਨਾਲ ਕੁਝ ਜ਼ਿਆਦਾ ਹੀ ਬਣਦੀ ਆ ਔਰ ਟੈਨਸ਼ਨ ਲੈ ਲੂਗੀ ਮਤਲਬ ਕੁਝ। ਚਲੋ, ਤੇ ਇੱਕ ਦਿਨ ਮੇਰੀ ਕਜ਼ਨ ਦਾ ਫੋਨ ਆਇਆ। ਮੈਨੂੰ ਨਹੀਂ ਫੋਨ ਕੀਤਾ ਉਹਨੇ, ਅਮਨ ਨੂੰ ਫੋਨ ਕੀਤਾ। ਤੇ ਉਹਨੇ ਜਦੋਂ ਅਮਨ ਨੂੰ ਫੋਨ ਕੀਤਾ, ਉਹਨੇ ਕਿਹਾ ਵੀ ਮਤਲਬ ਇੱਦਾਂ ਇੱਦਾਂ ਕਰਕੇ ਆਹ ਗੱਲਬਾਤ ਹੋ ਗਈ, ਉਹਨੇ ਡਰੱਗਸ ਲੈਣੇ ਸਟਾਰਟ ਕਰ ਦਿੱਤੇ ਆ ਤੇ ਮੰਮੀ ਡੈਡੀ ਨੂੰ ਵੀ ਬਹੁਤ ਜ਼ਿਆਦਾ ਉਹ ਤੰਗ ਕਰਦਾ ਆ, ਬਹੁਤ ਜ਼ਿਆਦਾ। ਮਤਲਬ ਉਹਨਾਂ ਨੇ ਮੈਨੂੰ ਮਤਲਬ ਸ਼ਾਇਦ ਉਸ ਟਾਈਮ ਮੈਂ ਜਦੋਂ ਮੈਨੂੰ ਪਤਾ ਲੱਗਿਆ, ਅਮਨਦੀਪ ਨੇ ਮੈਨੂੰ ਆ ਕੇ ਦੱਸਿਆ, ਤੇ ਮੈਂ ਇੱਕਦਮ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ। ਉਸ ਟਾਈਮ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਮੈਨੂੰ ਕੁਝ ਨਾ ਸਮਝ ਆਵੇ ਵੀ ਮੈਂ ਕਰਾਂ ਕੀ, ਵੀ ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਪਰਮੇਸ਼ਰ ਇਹ ਹੋ ਕੀ ਰਿਹਾ ਆ। ਤੇ ਉਸ ਟਾਈਮ ਅਮਨ ਨੇ ਵੀ ਮੇਰੇ ਤੇ ਗੁੱਸਾ ਕਰਨਾ ਸ਼ੁਰੂ ਕਰ ਦਿੱਤਾ ਕਿ ਹਨਾ ਤੁਸੀਂ ਉਹਨੂੰ ਜ਼ਿਆਦਾ ਖੁੱਲ੍ਹ ਦਿੰਦੇ ਹੋ ਇੱਦਾਂ। ਤੇ ਮੈਂ ਸ਼ਾਇਦ ਉਸ ਟਾਈਮ ਮਤਲਬ ਇਹ ਉਮੀਦ ਕਰਦੀ ਸੀ ਕਿ ਇਹ ਮੈਨੂੰ ਤਸੱਲੀ ਦਊਗਾ ਉਸ ਟਾਈਮ। ਤੇ ਫਿਰ ਪਰਮੇਸ਼ਰ ਦਾ ਵਚਨ ਆਇਆ ਕਿ ਤੂੰ ਮੇਰੇ ਤੇ ਭਰੋਸਾ ਕਰ। ਹਾਲੇਲੂਇਆ। ਤੇ ਠੀਕ ਆ, ਉਹ ਮੇਰਾ ਹਸਬੈਂਡ ਆ ਤੇ ਉਹਨੂੰ ਮੇਰੇ ਸਹੀ ਹਰ ਇੱਕ ਚੀਜ਼ ਉਹ ਮੇਰਾ ਸਾਥ ਦਿੰਦਾ ਆ, ਪਰ ਸ਼ਾਇਦ ਮੈਂ ਉਸ ਟਾਈਮ ਮੈਨੂੰ ਕਿਹਦੀ ਜ਼ਰੂਰਤ ਸੀ? ਪਰਮੇਸ਼ਰ ਦੀ ਜ਼ਰੂਰਤ ਸੀ। ਤਾਂ ਫਿਰ ਜਦੋਂ ਮੈਨੂੰ ਇਹ ਵਚਨ, ਮੈਂ ਉਹ ਵਚਨ ਤੇ ਯਕੀਨ ਕੀਤਾ ਔਰ ਪਰਮੇਸ਼ਰ ਨੂੰ ਉਸ ਚੀਜ਼ ਤੋਂ, ਪਰਮੇਸ਼ਰ ਮੈਂ ਹੁਣ ਵੀ ਮੈਂ ਉਹਦੇ ਨਾਲ ਗੱਲ ਕਰਦੀ ਹਾਂ, ਮੈਂ ਉਹਨੂੰ ਕਦੇ ਨਹੀਂ ਕਿਹਾ ਵੀ ਤੂੰ ਕੀ ਖਾਣਾ ਜਾਂ ਕੁਛ ਵੀ। ਮੈਂ ਉਹਦੇ ਨਾਲ ਕਦੇ ਵੀ ਮਤਲਬ ਇਸ ਚੀਜ਼ ਤੇ ਗੱਲ ਨਹੀਂ ਕਰਦੀ ਕਿ ਹਾਂ ਮਤਲਬ ਤੂੰ ਠੀਕ ਆ ਜਾਂ ਕਿੱਦਾਂ। ਮੈਂ ਸਿਰਫ ਉਹਨਾਂ ਨਾਲ ਗੱਲ ਕਰਦੀ ਹਾਂ ਕਿ ਤੂੰ ਠੀਕ ਆ, ਤੂੰ ਕਿੱਦਾਂ ਆ, ਕੀ ਕਰਦਾ ਆ। ਤੇ ਫਿਰ ਥੋੜ੍ਹੇ ਟਾਈਮ ਬਾਅਦ ਮੰਮੀ ਨੇ, ਮੈਂ ਉਸ ਚੀਜ਼ ਨੂੰ ਦੁਆ 'ਚ ਰੱਖਣਾ ਸ਼ੁਰੂ ਕਰ ਦਿੱਤਾ ਔਰ ਮੰਮੀ ਨੇ ਕਿਹਾ ਕਿ ਇਹ ਡਰੱਗਸ ਨਹੀਂ ਲੈਂਦਾ ਹੁਣ, ਇਹਨੂੰ ਅਸੀਂ ਕੋਈ ਮੈਡੀਸਨ ਦਿੰਦੇ ਹਾਂ ਤੇ ਉਹਦੇ ਨਾਲ ਉਹ ਹੌਲੀ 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 ਰਿਕਵਰ ਹੋ ਰਿਹਾ ਆ। ਤੇ ਮੈਂ ਉਸ ਟਾਈਮ ਪਰਮੇਸ਼ਰ ਦਾ ਸ਼ੁਕਰ ਕੀਤਾ ਕਿ ਪਰਮੇਸ਼ਰ ਜੇ ਮੈਂ ਉਹ ਚੀਜ਼ ਦੀ ਟੈਨਸ਼ਨ ਲੈਂਦੀ ਜਾਂ ਪਰੇਸ਼ਾਨੀ ਵਿੱਚ ਚਲੀ ਜਾਂਦੀ, ਸ਼ਾਇਦ ਮੈਂ ਇੱਥੇ ਇਕੱਲੀ ਸੀਗੀ ਤਾਂ ਮੇਰਾ ਕੀ ਹੁੰਦਾ। ਪਰ ਪਰਮੇਸ਼ਰ ਦਾ ਵਾਅਦਾ ਸੀਗਾ ਕਿ ਮੈਂ ਤੈਨੂੰ ਕਦੇ ਵੀ ਛੱਡਾਂਗਾ ਨਹੀਂ। ਤੇ ਪਰਮੇਸ਼ਰ ਉਸ ਟਾਈਮ ਵੀ ਮੇਰੇ ਨਾਲ ਸੀਗੇ ਤੇ ਅੱਜ ਵੀ ਮੇਰੇ ਨਾਲ ਆ। ਹਾਲੇਲੂਇਆ। ਤੇ ਉਹ ਮੈਨੂੰ ਕਦੇ ਇਕੱਲਾ ਨਹੀਂ ਛੱਡਣਗੇ। ਹਾਲੇਲੂਇਆ। ਤੇ ਆਪਾਂ ਅਗਲੀ ਵਰਸ ਪੜਾਂਗੇ, ਯੋਹੰਨਾ ਉਹਦੀ 14 ਆਇਤ, ਉਹਦਾ 13 ਤੇ 14 ਆਇਤ ਚੈਪਟਰ। ਤੇਰੇ ਵਚਨ ਵਿੱਚ
ਯੋਹੰਨਾ 14 ਪਾਠ ਉਹਦਾ 13 ਤੇ 14 ਆਇਤ। ਅਤੇ ਤੁਸੀਂ ਮੇਰੇ ਨਾਮ ਲੈ ਕੇ ਜੋ ਕੁਝ ਮੰਗੋਗੇ ਸੋ ਕਰਾਂਗਾ, ਤਾਂ ਜੋ ਪੁੱਤਰ ਵਿੱਚ ਪਿਤਾ ਦੀ ਵਡਿਆਈ ਹੋਵੇ। ਜੇ ਤੁਸੀਂ ਮੇਰਾ ਨਾਮ ਲੈ ਕੇ ਮੇਥੋਂ ਕੁਝ ਮੰਗੋਗੇ ਤਾਂ ਮੈਂ ਉਹ ਕਰਾਂਗਾ।
ਹਾਲੇਲੂਇਆ। ਤੇ ਇੱਥੇ ਪਰਮੇਸ਼ਰ ਦਾ ਵਚਨ ਵੀ ਕਹਿੰਦਾ ਹੈ, ਪਰਮੇਸ਼ਰ ਦਾ ਵਚਨ ਕੀ ਕਹਿੰਦਾ ਆ ਕਿ ਜੋ ਕੁਝ ਮੇਰੇ ਨਾਮ ਵਿੱਚ ਤੁਸੀਂ ਮੰਗੋਗੇ ਤੁਹਾਨੂੰ ਮਿਲ ਜਾਏਗਾ, ਪਰ ਉਹ ਕੀ ਹੋਣਾ ਚਾਹੀਦਾ? ਸਹੀ ਹੋਣਾ ਚਾਹੀਦਾ ਹੈ। ਤੇ ਸਾਡੀ ਦੁਆ ਹਮੇਸ਼ਾ, ਜਦੋਂ ਆਪਾਂ ਦੁਆ ਕਰਦੇ ਹਾਂ ਕਿ ਪਰਮੇਸ਼ਰ ਤੇਰਾ ਵਚਨ ਕਹਿੰਦਾ ਵੀ ਜੋ ਤੁਸੀਂ ਮੰਗੋਗੇ ਤੁਹਾਨੂੰ ਮਿਲ ਜਾਏਗਾ, ਕਿ ਫਿਰ ਸਾਡਾ ਭਰੋਸਾ ਕਿਤੇ ਹੋਣਾ ਚਾਹੀਦਾ ਆ? ਪਰਮੇਸ਼ਰ ਜੋ ਤੂੰ ਮੇਰੇ ਨਾਲ ਵਾਅਦਾ ਕੀਤਾ ਆ ਤੂੰ ਉਹ ਪੂਰਾ ਵੀ ਕਰੇਗਾ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਹਾਲਾਤ ਇੱਦਾਂ ਦੇ ਬਣ ਗਏ ਸੀ, ਕਿਸੇ ਨੂੰ ਨਹੀਂ ਪਤਾ ਸੀਗਾ, ਔਰ ਮੈਂ ਆਪਣੇ ਭਰਾ ਨੂੰ ਇੱਦਾਂ ਦੇ ਹਾਲਾਤ ਵਿੱਚ ਦੇਖ ਰਹੀ ਸੀ, ਔਰ ਮੰਮੀ ਜਦੋਂ ਮੈਨੂੰ ਫੋਨ ਕਰਕੇ ਦੱਸਦੇ ਸੀ ਨਾ, ਤਾਂ ਉਸ ਟਾਈਮ ਮੇਰਾ ਭਰੋਸਾ ਕਿਤੇ ਸੀਗਾ? ਪਰਮੇਸ਼ਰ ਤੇ ਸੀਗਾ। ਔਰ ਪਰਮੇਸ਼ਰ ਨੇ ਉਹਨੂੰ ਉਸ ਚੀਜ਼ ਤੋਂ ਕੱਢ ਕੇ ਵੀ ਲੈ ਕੇ ਆਂਦਾ। ਤੇ ਉਹਨੇ ਠੀਕ ਆ, ਜੇ ਮੈਂ ਪਰਮੇਸ਼ਰ ਨੂੰ ਕਹਿੰਦੀ ਕਿ ਪਰਮੇਸ਼ਰ ਨਹੀਂ, ਤੂੰ ਨਹੀਂ ਕਰ ਸਕਦਾ, ਤੇ ਫਿਰ ਉੱਥੇ ਮੈਂ ਕੀ ਕਰਦੀ? ਵਚਨ ਨੂੰ ਝੂਠਾ ਠਹਿਰਾਉਂਦੀ। ਪਰ ਕਿਉਂਕਿ ਮੇਰਾ ਫਰਜ਼ ਹੈ, ਉਹਨਾਂ ਨੂੰ ਨਹੀਂ ਪਤਾ, ਮੇਰੀ ਮੰਮੀ ਡੈਡੀ ਜਾਂ ਮੇਰਾ ਬ੍ਰਦਰ ਪਰਮੇਸ਼ਰ ਵਿੱਚ ਨਹੀਂ ਆ, ਅਸੀਂ ਹਾਂ ਜੋ ਬਚਾਏ ਗਏ ਸਾਡੀ ਫੈਮਿਲੀ ਚੋਂ ਪਹਿਲਾਂ। ਔਰ ਪਰਮੇਸ਼ਰ ਦਾ ਵਚਨ ਮੈਨੂੰ ਕੀ ਸਿਖਾਉਂਦਾ ਹੈ ਕਿ ਜੋ ਕੁਝ ਮੇਰੇ ਨਾਮ ਵਿੱਚ ਤੂੰ ਮੰਗੇਗੀ ਤੈਨੂੰ ਮਿਲ ਜਾਏਗਾ। ਔਰ ਪਰਮੇਸ਼ਰ ਨੇ ਉਹ ਮੇਰੀ ਜ਼ਿੰਦਗੀ ਵਿੱਚ ਕੰਮ ਵੀ ਕੀਤਾ ਸ਼ੁਰੂ ਤੋਂ ਲੈ ਕੇ ਜਦ ਤੱਕ ਦੀ ਮੈਂ ਪਰਮੇਸ਼ਰ ਦੇ ਵਿੱਚ ਆਈ ਹਾਂ। ਮੈਂ ਇਹ ਨਹੀਂ ਕਿ ਮੈਂ ਕਹਿ ਸਕਦੀ ਹਾਂ ਕਿ ਹਾਂ ਮੇਰਾ ਆਹ ਕੰਮ ਸੀ ਨਹੀਂ ਹੋਇਆ, ਔਰ ਮੇਰਾ ਯਕੀਨ ਕਿਤੇ ਸੀਗਾ? ਪਰਮੇਸ਼ਰ ਤੇ ਸੀਗਾ। ਔਰ ਪਰਮੇਸ਼ਰ ਨੇ ਇਹ ਨਹੀਂ ਕਿ ਛੋਟੇ ਛੋਟੇ ਕੰਮ ਮੇਰੀ ਜ਼ਿੰਦਗੀ 'ਚ ਕੀਤੇ ਆ, ਪਰਮੇਸ਼ਰ ਨੇ ਹਰ ਇੱਕ ਚੀਜ਼ ਨਾਲ ਮੈਨੂੰ ਬਲੈਸ ਕੀਤਾ ਆ। ਇਵਨ ਕਿ ਜਦੋਂ ਮੇਰੇ ਹਾਲਾਤ ਵੀ ਇੱਦਾਂ ਦੇ ਬਣ ਗਏ ਸੀਗੇ ਔਰ ਲੋਕ ਮੈਨੂੰ ਇੱਦਾਂ ਕਹਿੰਦੇ ਸੀ ਕਿ ਤੇਰੇ ਤਾਂ ਕਦੇ ਨਿਆਣਾ ਹੀ ਨਹੀਂ ਹੋ ਸਕਦਾ, ਤਾਂ ਤੂੰ ਬਸ ਇੱਦਾਂ ਹੀ ਆ ਹੁਣ। ਇਵਨ ਕਿ ਸਾਡੀ ਅਮਨ ਦੀ ਫੈਮਿਲੀ ਨੇ ਵੀ ਕਹਿਣਾ ਛੱਡ ਦਿੱਤਾ, ਕਹਿਣਾ ਸਟਾਰਟ ਕਰਤਾ ਸੀ ਮੈਨੂੰ। ਪਰ ਉੱਥੇ ਮੈਨੂੰ ਕੀ ਕੀਤਾ? ਪਰਮੇਸ਼ਰ ਨੇ ਉੱਚਾ ਕੀਤਾ ਔਰ ਅੱਜ ਮੈਂ ਇੱਕ ਬੱਚੀ ਨਾਲ ਵੀ ਬਲੈਸ ਹਾਂ। ਹਾਲੇਲੂਇਆ। ਤਾਂ ਸਾਨੂੰ ਪਰਮੇਸ਼ਰ ਦੇ ਵਿੱਚ ਹਮੇਸ਼ਾ ਆਨੰਦ ਰਹਿਣਾ ਚਾਹੀਦਾ ਹੈ ਔਰ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਕਿ ਪਰਮੇਸ਼ਰ ਜੋ ਵੀ ਤੂੰ ਸਾਨੂੰ ਚੀਜ਼ਾਂ ਦਿੱਤੀਆਂ ਔਰ ਜੋ ਵੀ ਸਹੀ ਸਮੇਂ ਆ, ਸਾਡਾ ਠਹਿਰਾਇਆ ਹੋਇਆ ਸਮਾਂ ਹੈ, ਤਾਂ ਪਰਮੇਸ਼ਰ ਸਾਨੂੰ ਉਹਨਾਂ ਨਾਲ ਵੀ ਬਲੈਸ ਕਰੇਗਾ। ਔਰ ਸਾਡਾ ਯਕੀਨ ਹਮੇਸ਼ਾ ਪਰਮੇਸ਼ਰ ਤੇ ਹੋਣਾ ਚਾਹੀਦਾ। ਪਰ ਮੰਨ ਲਓ ਕਿ ਜੇ ਮੈਂ ਕਦੇ ਨਿਰਾਸ਼ ਹੁੰਦੀ ਹਾਂ, ਨਿਰਾਸ਼ ਹੋਣ ਦਾ ਕਾਰਨ ਕੀ ਆ? ਜੇ ਮੈਂ ਨਿਰਾਸ਼ ਹਾਂ, ਪਰਮੇਸ਼ਰ ਨੇ ਤਾਂ ਮੇਰੇ ਨਾਲ ਸਹੀ ਵਾਅਦੇ ਕੀਤੇ ਆ, ਪਰ ਜਦੋਂ ਮੈਂ ਨਿਰਾਸ਼ ਹੁੰਦੀ ਹਾਂ, ਨਿਰਾਸ਼ਿਆਂ ਦੀ ਕਾਰਨ ਕੀ ਆ? ਮੈਂ ਆਪਣੇ ਆਪ ਹੀ ਨਿਰਾਸ਼ ਹੁੰਦੀ ਹਾਂ। ਮਤਲਬ ਕਿ ਆਪਣੇ ਆਪ ਨੂੰ ਟੈਨਸ਼ਨ ਦੇ ਦੇਣੀ, ਚਿੰਤਾ ਕਰਨੀ ਕਿ ਪ੍ਰਭੂ ਹੁਣ ਤਾਂ ਬਸ ਇਹ ਹੋ ਹੀ ਨਹੀਂ ਸਕਦਾ। ਮੰਨ ਲਓ ਕਿ ਮੈਨੂੰ ਜੱਸੀ ਸਿਸਟਰ ਹਮੇਸ਼ਾ ਖਾਣੇ ਤੇ ਬੁਲਾਉਂਦੇ ਆ, ਉਹ ਹਮੇਸ਼ਾ ਬੈਸਟ ਕਰਦੇ ਆ। ਜੇ ਮੈਂ ਕਹਾਂ ਕਿ ਨਹੀਂ ਆਹ ਨਹੀਂ ਸੀਗਾ, ਉਹ ਨਹੀਂ ਸੀਗਾ, ਤੇ ਮੈਂ ਇੱਕ ਐਗਜ਼ਾਮਪਲ ਦੇਣ ਲੱਗੀ ਹਾਂ, ਤੇ ਮਤਲਬ ਕਿ ਉਹਨੇ ਆਪਣੀ ਤਰਫ ਤੋਂ ਬੈਸਟ ਕੀਤਾ, ਠੀਕ ਹੈ? ਤੇ ਮੈਂ ਮੰਨਾਂ ਕਿ ਮੈਂ ਨਹੀਂ ਜੀ, ਮੈਨੂੰ ਇਹ ਨਹੀਂ ਚਾਹੀਦਾ ਸੀ, ਮੈਨੂੰ ਉਹ ਚਾਹੀਦਾ ਸੀ, ਤੇ ਉੱਥੇ ਮੈਂ ਕੀ ਕਰਾਂ? ਮੈਂ ਆਪਣੇ ਆਪ 'ਚ ਮਤਲਬ ਕਿ ਨਿਰਾਸ਼ਾ ਦਾ, ਮੈਨੂੰ ਇਹ ਨਹੀਂ ਮਿਲਿਆ, ਜਾਂ ਮੈਂ ਮਤਲਬ ਉਹ ਚੀਜ਼ ਨੂੰ ਲੈ ਕੇ ਦੁਖੀ ਹੋ ਜਾਵਾਂ। ਪਰ ਉੱਥੇ ਕੀ ਕਰਨਾ ਆ? ਉੱਥੇ ਮੈਂ ਆਪਣੇ ਆਪ ਹੀ ਨਿਰਾਸ਼ਾ ਦਾ ਕਾਰਨ ਬਣੀ। ਮੰਨ ਲਓ ਕਿ ਆਪਾਂ ਕਿਸੇ ਤੋਂ ਪੈਸੇ ਮੰਗੇ ਆ, ਉਧਾਰ ਮੰਗਿਆ, ਚਲੋ ਹਨਾ, ਤੇ ਆਪਾਂ ਸਾਰੇ ਭੈਣ ਭਰਾ ਕੰਮ ਕਰਦੇ ਆ, ਸਾਰੇ ਆਪਣੇ ਕਲੋਜ਼ ਆ, ਠੀਕ ਆ? ਜੇ ਆਪਣਾ ਭੈਣ ਭਰਾ ਆਪਾਂ ਨੂੰ ਪੈਸੇ ਨਹੀਂ ਦੇ ਸਕਦਾ, ਮਤਲਬ ਸ਼ਾਇਦ ਆਪਾਂ ਉਹਦੇ ਨਾਲ ਨਾਰਾਜ਼ ਹੋ ਜਾਂਦੇ ਹਾਂ, ਪਰ ਆਪਾਂ ਦੂਸਰੀ ਸਾਈਡ ਵੀ ਸੋਚ ਸਕਦੇ ਹਾਂ ਕਿ ਸ਼ਾਇਦ ਉਹਦਾ ਕੋਈ ਕਾਰਨ ਰਿਹਾ ਹੋਊਗਾ, ਹਨਾ? ਤੇ ਉਹਨੇ ਮਤਲਬ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਨਹੀਂ ਜੀ, ਪੈਸੇ ਉਹਨੇ ਨਹੀਂ ਦਿੱਤੇ, ਕਿਉਂ ਨਹੀਂ ਦਿੱਤੇ? ਪਰ ਉਹਦਾ ਕੋਈ ਕਾਰਨ ਹੋਊਗਾ, ਸ਼ਾਇਦ ਉਹਦੇ ਕੋਲੇ ਨਾ ਹੋਣ, ਹਨਾ? ਤੇ ਆਪਾਂ ਨੂੰ ਜ਼ਰੂਰਤ ਆ ਕਿ ਆਪਾਂ ਉਹ ਚੀਜ਼ ਨੂੰ ਦੇਖੀਏ ਤੇ ਦੂਸਰੀ ਤਰਫ ਵੀ ਦੇਖੀਏ, ਕਿਉਂਕਿ ਪਰਮੇਸ਼ਵਰ ਨੇ ਆਪਾਂ ਨੂੰ ਬੁੱਧ ਦਿੱਤੀ ਹੈ। ਹਾਲੇਲੂਇਆ। ਤੇ ਸਾਨੂੰ ਦੇਖਣ ਦੀ ਜ਼ਰੂਰਤ। ਕਹਾਵਤਾਂ 16।
ਕਹਾਵਤਾਂ 16 ਉਹਦੀ 3 ਆਇਤ। ਆਪਣੇ ਕੰਮਾਂ ਨੂੰ ਯਹੋਵਾ ਉੱਤੇ ਛੱਡ ਦੇ, ਤਾਂ ਤੇਰੇ ਮਨੋਰਥ ਪੂਰੇ ਹੋਣਗੇ।
ਹਾਲੇਲੂਇਆ।
ਹਾਲੇਲੂਇਆ।
ਇੱਥੇ ਵੀ ਵਚਨ ਵਿੱਚ ਕੀ ਲਿਖਿਆ ਕਿ ਆਪਣੇ ਕੰਮਾਂ ਨੂੰ ਯਹੋਵਾ ਤੇ ਛੱਡ ਦੇ, ਤੇਰੇ ਕੀ ਹੋਣਗੇ? ਮਨੋਰਥ ਪੂਰੇ ਹੋਣਗੇ। ਹਾਲੇਲੂਇਆ। ਤੇ ਵਚਨ ਵਿੱਚ ਇਹ ਵੀ ਲਿਖਿਆ ਕਿ ਤੁਹਾਡੇ ਲਈ ਮੇਰੇ ਕੋਲ ਯੋਜਨਾਵਾਂ ਜੋ ਭਲਾਈ ਦੀਆਂ ਆ। ਯਸ਼ਾਇਆ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਨੇ ਜੋ ਸਾਡੇ ਲਈ ਯੋਜਨਾਵਾਂ ਕੀਤੀਆਂ, ਪਲਾਨ ਕੀਤੇ ਆ, ਉਹ ਹਮੇਸ਼ਾ ਭਲਾਈ ਦੇ ਆ। ਸ਼ਾਇਦ ਕੁਝ ਬੁਰਾ ਹੋ ਜਾਂਦਾ ਆ ਤੇ ਆਪਾਂ ਨੂੰ ਲੱਗਦਾ ਕਿ ਇਹ ਮੇਰੇ ਲਈ ਸਹੀ ਨਹੀਂ ਸੀ, ਪਰ ਉਹ ਕੀ ਆ? ਉਹ ਪਰਮੇਸ਼ਰ ਦੀ ਯੋਜਨਾ ਆ ਔਰ ਪਰਮੇਸ਼ਰ ਦਾ ਪਲਾਨ ਆ ਸਾਡੇ ਲਈ। ਉਹ ਕੀ ਆ? ਭਲਾਈ ਦੀ ਆ। ਹਾਲੇਲੂਇਆ। ਤੇ ਆਪਾਂ ਇਸੇ ਨਾਲ ਇੱਕ Song ਗਾਵਾਂਗੇ, ਤਾਂ ਮੈਂ ਸਿਸਟਰ ਰਣਜੀਤ ਨੂੰ ਇਨਵਾਈਟ ਕਰਾਂਗੀ। ਤਾਂ ਆਪਾਂ ਸਾਰੇ ਜਾਣੇ ਖੜੇ ਹੋਵਾਂਗੇ ਤੇ ਆਪਾਂ ਪਰਮੇਸ਼ਰ ਨੂੰ ਦਾ ਧੰਨਵਾਦ ਕਰਾਂਗੇ ਔਰ ਜੋ ਸਾਡਾ ਭਰੋਸਾ ਆ ਉਹ ਕਿਤੇ ਹੋਣਾ ਚਾਹੀਦਾ ਹੈ? ਪਰਮੇਸ਼ਰ ਤੇ, ਔਰ ਪਰਮੇਸ਼ਰ ਵਿੱਚ ਆਪਾਂ ਆਨੰਦਿਤ ਹੋਵਾਂਗੇ ਔਰ ਇਹ Song ਨੂੰ ਆਪਣੇ ਹੋਠਾਂ ਤੋਂ ਪਰਮੇਸ਼ਰ ਨੂੰ ਭੇਟ ਦੇਵਾਂਗੇ। ਹਾਲੇਲੂਇਆ।
Hallelujah. Thank you, Jesus.
Hallelujah.
ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਜਦੋਂ ਵੱਲ ਹੈ ਤੇਰੇ ਯਹੋਵਾ, ਜਦੋਂ ਵੱਲ ਹੈ ਤੇਰੇ ਯਹੋਵਾ, ਫਿਰ ਕੌਣ ਵਿਰੋਧੀ ਤੇਰੇ ਹੋਣਗੇ? ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ।
ਪੂਰੇ ਹੋਣਗੇ। ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਜਦ ਆਪਣੇ ਤੇਰਾ ਦਿਲ ਦੁਖਾਵੇ, ਤੂੰ ਰੋਵੇ ਕੋਈ ਚੁੱਪ ਨਾ ਕਰਾਵੇ। ਜਦ ਆਪਣੇ ਤੇਰਾ ਦਿਲ ਦੁਖਾਵੇ, ਤੂੰ ਰੋਵੇ ਕੋਈ ਚੁੱਪ ਨਾ ਕਰਾਵੇ। ਜਦੋਂ ਬੈਠਾ ਐਵੇਂ ਕੱਲਾ ਸੋਚੀ ਜਾਵੇ, ਉਦੋਂ ਯਿਸੂ ਤੈਨੂੰ ਗਲ ਨਾਲ ਲਾਉਣਗੇ। ਜਦੋਂ ਬੈਠਾ ਐਵੇਂ ਕੱਲਾ ਸੋਚੀ ਜਾਵੇ, ਉਦੋਂ ਯਿਸੂ ਤੈਨੂੰ ਗਲ ਨਾਲ ਲਾਉਣਗੇ। ਜਦੋਂ ਵੱਲ ਹੈ ਤੇਰੇ ਯਹੋਵਾ, ਜਦੋਂ ਵੱਲ ਹੈ ਤੇਰੇ ਯਹੋਵਾ, ਫਿਰ ਕੌਣ ਵਿਰੋਧੀ ਤੇਰੇ ਹੋਣਗੇ? ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਬੇੜੀ ਡੁੱਬਦੀ ਵੀ ਤਰ ਜਾਵੇਗੀ, ਸਾਂਸ ਟੁੱਟਦੀ ਵੀ ਜੁੜ ਜਾਵੇਗੀ। ਬੇੜੀ ਡੁੱਬਦੀ ਵੀ ਤਰ ਜਾਵੇਗੀ, ਸਾਂਸ ਟੁੱਟਦੀ ਵੀ ਜੁੜ ਜਾਵੇਗੀ। ਜਿਹੜੇ ਕਰਦੇ ਨੇ ਤੈਨੂੰ ਸ਼ਰਮਿੰਦਾ, ਵੇਖੀਂ ਆਪੇ ਉਹ ਸ਼ਰਮਿੰਦਾ ਹੋਣਗੇ। ਜਿਹੜੇ ਕਰਦੇ ਨੇ ਤੈਨੂੰ ਸ਼ਰਮਿੰਦਾ, ਵੇਖੀਂ ਆਪੇ ਉਹ ਸ਼ਰਮਿੰਦਾ ਹੋਣਗੇ। ਜਦੋਂ ਵੱਲ ਹੈ ਤੇਰੇ ਯਹੋਵਾ, ਜਦੋਂ ਵੱਲ ਹੈ ਤੇਰੇ ਯਹੋਵਾ, ਫਿਰ ਕੌਣ ਵਿਰੋਧੀ ਤੇਰੇ ਹੋਣਗੇ? ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਤੂੰ ਯਹੋਵਾ ਤੇ ਰੱਖ ਲੈ ਭਰੋਸਾ, ਤੇਰੇ ਸਾਰੇ ਮਨੋਰਥ ਪੂਰੇ ਹੋਣਗੇ।
ਹਾਲੇਲੂਇਆ। ਤੁਸੀਂ ਸਾਰੇ ਜਾਣੇ ਬੈਠ ਸਕਦੇ ਹੋ। Thank you so much. ਔਰ ਕੀ ਸਾਡਾ ਫਿਰ ਕਿਤੇ ਹੋਣਾ ਚਾਹੀਦਾ ਭਰੋਸਾ? ਅੱਜ ਆਪਾਂ ਅੱਜ ਵਚਨ ਵਿੱਚ ਵੀ ਪੜ੍ਹਿਆ ਔਰ ਇੱਕ ਆਪਾਂ Song ਵੀ ਗਾਇਆ, ਔਰ ਸਾਡਾ ਭਰੋਸਾ ਕਿਤੇ ਆ? ਪਰਮੇਸ਼ਵਰ ਤੇ ਆ। ਔਰ ਜਦੋਂ ਪਰਮੇਸ਼ਵਰ ਤੇ ਭਰੋਸਾ ਆ ਤਾਂ ਫਿਰ ਕੀ ਆ? ਅਸੀਂ ਹਮੇਸ਼ਾ ਖੁਸ਼ ਤੇ ਆਨੰਦਿਤ ਰਹਿੰਦੇ ਹਾਂ। ਹਾਲੇਲੂਇਆ। ਤੇ ਆਪਾਂ ਬਿਵਸਥਾ ਸਾਰ ਪੜਾਂਗੇ, ਉਹਦੀ ਬਿਵਸਥਾ ਸਾਰ ਉਹਦੀ 28 ਦੀ 13 ਆਇਤ।
ਬਿਵਸਥਾ ਸਾਰ 28 ਉਹਦਾ 13 ਆਇਤ। ਯਹੋਵਾ ਤੁਹਾਨੂੰ ਸਿਰ ਠਹਿਰਾਵੇਗਾ ਪਰ ਪੂੰਛ ਨਹੀਂ, ਅਤੇ ਤੁਸੀਂ ਉੱਤੇ ਹੀ ਰਹੋਗੇ ਪਰ ਹੇਠਾਂ ਨਹੀਂ, ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੇ ਹੁਕਮਾਂ ਨੂੰ ਸੁਣੋ ਜਿਹੜੇ ਅੱਜ ਮੈਂ ਤੁਹਾਨੂੰ ਪਾਲਣਾ ਕਰਨ ਲਈ ਦਿੰਦਾ ਹਾਂ।
ਹਾਲੇਲੂਇਆ। ਤੇ ਬਚਨ ਵਿੱਚ ਕੀ ਲਿਖਿਆ ਹੈ? ਪਰਮੇਸ਼ਵਰ ਨੇ ਸਾਨੂੰ ਸਿਰ ਠਹਿਰਾਇਆ ਹੈ, ਪੂਛ ਨਹੀਂ। ਹਾਲੇਲੂਇਆ। ਤੇ ਆਪਾਂ ਸਾਰੇ ਜਣੇ ਕੀ ਅੱਜ ਆਪਾਂ ਆਪਣੇ ਮੂੰਹ ਤੋਂ ਡਿਕਲੇਅਰ ਕਰਾਂਗੇ ਇਹ ਚੀਜ਼ਾਂ ਨੂੰ ਕਿ ਪਰਮੇਸ਼ਵਰ ਨੇ ਸਾਨੂੰ ਕੀ ਠਹਿਰਾਇਆ? ਸਿਰ ਠਹਿਰਾਇਆ ਆ, ਪੂਛ ਨਹੀਂ। ਤੇ ਆਪਾਂ ਪਰਮੇਸ਼ਵਰ ਵਿੱਚ ਹਮੇਸ਼ਾ ਆਨੰਦਿਤ ਔਰ ਖੁਸ਼ ਰਵਾਂਗੇ। ਹਾਲੇਲੂਇਆ। ਤੇ ਆਪਾਂ ਮੱਤੀ ਉਹਦੀ 6 ਉਹਦੀ 25 ਤੋਂ 27 ਆਇਤ ਤੱਕ ਪੜਾਂਗੇ।
ਮੱਤੀ 6 ਉਹਦੀ 25 ਤੋਂ 27 ਆਇਤ। ਇਸ ਕਰਕੇ ਮੈਂ ਤੁਹਾਨੂੰ ਆਖਦਾ ਹਾਂ ਜੋ ਆਪਣੇ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ, ਕਿਉਂ ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ, ਅਤੇ ਨਾ ਆਪਣੇ ਸਰੀਰ ਦੇ ਲਈ ਜੋ ਕੀ ਪਹਿਨਾਂਗੇ। ਭਲਾ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਵਸਤਰ ਨਾਲੋਂ ਵਧੀਕ ਨਹੀਂ? ਆਕਾਸ਼ ਦੇ ਪੰਛੀਆਂ ਵੱਲ ਧਿਆਨ ਕਰੋ, ਜੋ ਉਹ ਨਾ ਬੀਜਦੇ ਹਨ, ਨਾ ਵੱਢਦੇ ਹਨ ਅਤੇ ਨਾ ਭੜੋਲਿਆਂ ਵਿੱਚ ਇਕੱਠੇ ਕਰਦੇ ਹਨ, ਅਤੇ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਹੀ।